ਇਹਨੇ ਨਾ ਸਾਰੀ ਜ਼ਿੰਦਗੀ ਦੁੱਖ ਦੇਖੇ ਨੇ, ਤੂੰ ਨਾ ਇਹਨੂੰ ਖੁਸ਼ ਰੱਖੀ ਚੰਗਾ।
ਆਹੋ, ਅਸੀਂ ਤਾਂ ਇਹਤੇ ਬਥੇਰਾ ਜ਼ੁਲਮ ਕੀਤਾ ਹੈ। ਸ਼ਰਮ ਨਹੀਂ ਆਉਂਦੀ ਕਹਿੰਦੀ ਨੂੰ।
ਗੁੱਸਾ ਨਾ ਕਰੀਂ, ਹੈ ਤਾਂ ਤੂੰ ਭੋਲੀ ਐ।
ਮੈਂ ਤੁਹਾਨੂੰ ਕਹਿ ਤਾ ਨਾ, ਪਲੀਜ਼ ਤੁਸੀਂ ਇੱਥੇ ਚਲੇ ਜਾਓ। ਜੇ ਐਵੇਂ ਵਾਧੂ ਮਾਮੀ ਨੂੰ ਪਤਾ ਲੱਗ ਗਿਆ ਨਾ, ਉਹ ਮੇਰੇ ਤੇ ਬਹੁਤ ਗੁੱਸਾ ਹੋਊਗੀ।
ਪਰ Gagu ਨਾਲ ਮੇਰੀ ਗੱਲ ਪੱਕੀ ਹੋ ਗਈ ਆ ਹੁਣ। ਉਹੀ ਤੈਨੂੰ ਦੱਸਿਆ ਤਾਂ ਸੀ ਮੈਂ। ਹੋਰ ਕੀ।
ਡਬਲ ਰਿਸ਼ਤੇਦਾਰੀ ਨਾ ਕਈ ਵਾਰੀ ਨੁਕਸਾਨ ਬਹੁਤ ਕਰ ਦਿੰਦੀ ਆ।
ਮੈਨੂੰ ਐਂ ਦੱਸ, ਉਹ ਤੇਰੀ ਭੈਣ ਐ, ਤੁਸੀਂ ਉੱਧਰ ਕੀ ਦੇਖਦੇ ਹੋ?
ਚੱਲੋ ਹੁਣ, ਇੱਥੇ ਬੈਠਣਾ ਹੈ, ਪਸੰਦ ਨਹੀਂ ਆਇਆ ਕੁਛ?
ਭੈਣ ਜੀ ਤਾਂ ਲੱਗਦਾ ਚੰਗੇ ਕੱਪੜੇ ਖਰੀਦੀ ਆਂਦੇ ਨੇ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੀ। ਸਤਿ ਸ੍ਰੀ ਅਕਾਲ ਪੁੱਤਰੀ। ਆਹ ਦੇਖੋ ਭੈਣ ਜੀ, ਸਿਆਣੇ ਬੱਚੇ ਦੀ ਐਂ ਪਰਖ ਹੁੰਦੀ ਐ। ਕਰੀ ਐ ਨਾ ਕੁੜੀ ਨੇ ਲੱਖਾਂ ਦੀ ਗੱਲ ਵੀ ਚੰਗੇ ਕੱਪੜੇ ਨਾ ਸੋਹਣੇ ਹੀ ਲੱਗਦੇ ਹੁੰਦੇ, ਕੁਮਾਰੀਆਂ ਕੁੜੀਆਂ ਦੇ ਤਾਂ ਨਾ ਆਹ ਸਾਦੇ ਜਿਹੇ ਕੱਪੜੇ ਚੰਗੇ ਲੱਗਦੇ ਹੁੰਦੇ ਨੇ।
ਮੈਨੂੰ ਐਂ ਲੱਗਦਾ ਹੈ, ਸਾਰਾ ਟੱਬਰ ਤੁਹਾਡਾ ਏਸੇ ਦੀ ਮੇਰ ਕਰਦਾ ਹੈ ਕਿ ਤੁਹਾਨੂੰ ਇਹ ਖੰਡ ਵਰਗੀ ਕਾਹਤੋਂ ਲੱਗਦੀ ਹੈ?
ਭੈਣ ਜੀ, ਇਹਦੇ ਸੰਸਕਾਰ ਹੀ ਬਹੁਤ ਵਧੀਆ ਨੇ, ਤਾਂ ਕਰਕੇ ਚੰਗੀ ਲੱਗਦੀ ਐ। ਤੁਸੀਂ ਕਿਹੜਾ ਸਾਨੂੰ ਮਾੜੇ ਲੱਗਦੇ ਹੋ? ਤੁਸੀਂ ਵੀ ਸਾਡੇ ਕੁੜਮ ਹੋ, ਓਨੇ ਚੰਗੇ ਤੁਸੀਂ ਸਾਨੂੰ ਲੱਗਦੇ ਹੋ।
ਹਾਂ, ਮੈਨੂੰ ਤਾਂ ਐਂ ਲੱਗਦਾ ਹੈ ਵੀ ਤੂੰ ਤਾਂ ਸੂਟਾਂ ਦੀ ਦੁਕਾਨ ਤੇ ਖੜੀ ਰਹਿਨੀ ਐ। ਜਦੋਂ ਅਸੀਂ ਆਉਂਦੇ ਆ, ਕਦੇ ਸਾਡਾ ਤਾਂ ਸਾਹੀ ਸਬੱਬੀ ਗੇੜਾ ਲੱਗਦਾ ਹੈ, ਅਸੀਂ ਕਿਹੜਾ ਰੋਜ਼ ਹੀ ਆਉਂਦੇ ਆ। ਉਦੋਂ ਤੁਸੀਂ ਸਾਡੇ ਮੂਹਰੇ ਹੁੰਦੇ ਹੋ, ਕਿ ਤੈਨੂੰ ਇਹ ਫੋਨ ਕਰ ਦਿੰਦੀ ਹੈ ਵੀ ਮੰਮੀ ਅਸੀਂ ਜਾਵਾਂਗੇ, ਤੂੰ ਵੀ ਆ ਜੀਂ।
ਭੈਣ ਜੀ, ਫੋਨ ਤਾਂ ਕਾਹਨੂੰ ਕਰਦੀ ਐ, ਪਰ ਮੈਨੂੰ ਐ ਲੱਗਦਾ ਮੈਥੋਂ ਜ਼ਿਆਦਾ ਸ਼ੌਂਕੀ ਤੁਸੀਂ ਹੋ, ਤੁਸੀਂ ਮੇਰੇ ਮੂਹਰੇ ਬੈਠੇ ਹੋ। ਬਾਕੀ ਗੱਲ ਤਾਂ ਐ ਹੈਗੀ, ਆ Gagu ਨੂੰ ਤੇ ਮੈਨੂੰ ਮਾੜੀ ਜਿਹੀ ਇੱਥੇ ਕੰਮ ਤੀ, ਕੋਈ ਲੋੜ ਤੀ ਸਾਡੇ, ਅਸੀਂ ਤਾਂ ਤਾਂ ਆ ਗਏ। ਉਹ ਮੇਰੀ ਲੰਘਦੀ ਲੰਘਦੀ ਤੁਹਾਡੇ ਕੰਨੀ ਨਿਗਾਹ ਪੈ ਗਈ, ਆ ਭੈਣ ਜੀ ਕੱਪੜੇ ਖਰੀਦੀ ਆਂਦੇ ਨੇ, ਵੀ ਇੱਕ ਅੱਧਾ ਸੂਟ ਮੈਨੂੰ ਵੀ ਦਵਾਉਣਗੇ, ਮੈਂ ਵੀ ਕੁੜਮਣੀ ਆ ਨਾ।
ਲੈ, ਚਾਰ ਲੈ ਲੈ, ਤੈਨੂੰ ਲਾਲ ਰੰਗ ਦਾ ਲੈ ਦਿੰਨੀ ਆ।
ਲਾਲ ਤਾਂ ਕਾਹਨੂੰ ਪਾਉਣਾ ਭੈਣ ਜੀ, ਤੁਹਾਨੂੰ ਪਤਾ ਹੈ, ਮੈਨੂੰ ਤਾਂ ਆਪਦੇ ਪਸੰਦ ਦਾ ਰੰਗ ਹੋਰ ਲੈ ਕੇ ਦਿਓ, ਮੈਂ ਵੀ ਆਪਦੀ ਕੁੜਮਣੀ ਦੇ ਹੱਥਾਂ ਦੇ ਪਾ ਕੇ ਦੇਖ ਲਾਂ।
ਕੋਈ ਨਹੀਂ, ਕੋਈ ਨਹੀਂ, ਆ ਜਾਣ ਦੇ ਮੌਕਾ, ਦਵਾਉਂਗੀ ਜ਼ਰੂਰ।
ਚਲੋ ਠੀਕ ਹੈ ਭੈਣ ਜੀ, ਬਹੁਤ ਵਧੀਆ ਹੈ। ਚਲੋ ਮਿਲ ਗਏ ਤੁਸੀਂ। ਪੁੱਤ, ਚਾਹ ਪਾਣੀ ਬਣਾਵਾਂ?
ਨਹੀਂ ਨਹੀਂ ਮੰਮੀ, ਕੋਈ ਨਹੀਂ।
ਮੈਂ ਤਾਂ ਭੈਣੇ ਤੈਨੂੰ ਕਹਿ ਕਹਿ ਕੇ ਥੱਕ ਗਈ, ਤੂੰ ਸਾਡਾ ਕੰਮ ਨਹੀਂ ਕਰਿਆ। ਹਾਰ ਕੇ ਚੁੱਪ ਕਰਕੇ ਬਹਿ ਗਈ ਵੀ ਤੁਸੀਂ ਸਾਡੇ ਆਖੇ ਤਾਂ ਲੱਗਦੇ ਨਹੀਂ।
ਭੈਣ ਜੀ, ਤੁਸੀਂ ਫਿਕਰ ਕਾਹਨੂੰ ਕਰਦੇ ਹੋ, ਕੰਮ ਬਣਿਆ ਹੀ ਪਿਆ ਆ। ਬਾਹਰੋਂ ਰਿਸ਼ਤੇਦਾਰਾਂ ਨੂੰ ਆ ਜਾਣ ਦਿਓ, ਗੱਲ ਪੱਕੀ ਹੋਈ ਸਮਝੋ।
ਦੇਖਦੀ ਆਂ ਤੁਹਾਡੇ ਰਿਸ਼ਤੇਦਾਰਾਂ ਦੇ ਮੂੰਹ ਕੰਨੀ, ਮੈਂ ਆਪਦੀ ਕੁੜੀ ਤਾਂ ਨਹੀਂ ਬੁੜੀ ਕਰਨੀ। ਇਹਨੂੰ ਤਾਂ ਬਥੇਰੇ ਰਿਸ਼ਤੇ ਆਉਂਦੇ ਨੇ, ਕੋਈ ਹੋਰ ਸਹੀ।
ਭੈਣ ਜੀ, ਤੁਸੀਂ ਫਿਕਰ ਨਾ ਕਰੋ, ਉਹ ਤੁਹਾਡੀ ਧੀ ਨਹੀਂ, ਉਹ ਮੇਰੀ ਧੀ ਹੈ। ਤੁਹਾਡੇ ਕੋਲ ਤਾਂ ਨਾ ਇੱਕ ਮੇਰੀ ਅਮਾਨਤ ਹੈ।
ਲੈ, ਜੇ ਰਿਸ਼ਤੇਦਾਰੀ ਵੱਧ ਜੇ ਤਾਂ ਕੁੜੀ ਵਾਸਤੇ ਵੀ ਚੰਗਾ ਹੀ ਹੈ।
ਭੈਣ ਜੀ, ਤੁਸੀਂ ਕੋਈ ਫਿਕਰ ਨਾ ਕਰੋ, ਮੇਰੇ ਵੱਲੋਂ ਤਾਂ ਨਾ ਸਭ ਠੀਕ ਠਾਕ ਹੈ, ਬੇਫਿਕਰੇ ਹੋ ਜਾਓ ਤੁਸੀਂ।
ਮੰਮੀ, ਘਰੇ ਸਭ ਠੀਕ ਆ?
ਲੈ, ਐਂ ਪੁੱਛੀ ਜਾਂਦੀ ਐ ਵੀ ਜਦੇ ਕਦੇ ਫੋਨ ਹੀ ਨਹੀਂ ਕਰਿਆ ਹੁੰਦਾ। ਰੋਜ਼ ਤਾਂ ਤੂੰ ਫੋਨ ਕਰਕੇ ਪੁੱਛਦੀ ਐ, ਹੁਣ ਬਿੰਦੇ ਬਿੰਦੇ ਪੁੱਛਣ ਨਾਲ ਕੀ ਹੋ ਜਾਊ?
ਭੈਣ ਜੀ।
ਸੱਚ ਮੰਮੀ, Gagu ਹੋਰੀ ਕਿੱਥੇ ਆ? ਮੈਂ ਮਿਲਣਾ ਸੀਗਾ।
ਕੋਈ ਨਾ ਪੁੱਤ, ਇੱਧਰ ਚਾਹ ਚੂ ਪੀਣ ਗਿਆ ਹੋਊਗਾ, ਮੈਂ ਲਿਆ ਦੂੰਗੀ ਪੁੱਤ। ਨਾਲੇ ਭੈਣ ਜੀ, ਧੀਆਂ ਨੂੰ ਤਾਂ ਨਾ ਪੇਕਿਆਂ ਦਾ ਪਿਆਰ ਹੁੰਦਾ ਹੈ, ਤੁਹਾਨੂੰ ਪਤਾ ਹੈ, ਤੁਹਾਡੇ ਤਾਂ ਗੁੱਡੀ ਹੈਗੀ ਆ ਆਪਦੇ, ਵੀ ਧੀ ਨੂੰ ਮਾਂ ਕਿੰਨੀ ਪਿਆਰੀ ਹੁੰਦੀ ਹੈ, ਮਾਂ ਨੂੰ ਧੀ ਕਿੰਨੀ ਪਿਆਰੀ ਹੁੰਦੀ ਹੈ। ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਆ ਮਾੜਾ ਮੋਟਾ ਮਿਲਣ ਆ ਜਾ ਕਰ, ਤੂੰ ਤਾਂ ਜਮੀ ਗੇੜਾ ਮਾਰਨਾ ਛੱਡਤਾ।
ਹਾਂ ਮੰਮੀ, ਕੋਈ ਨਹੀਂ, ਮੈਂ ਆ ਕੇ ਜਾਊਂਗੀ।
ਕੋਈ ਨਹੀਂ, ਸਾਡੇ ਘਰੇ ਰਿਸ਼ਤੇਦਾਰ ਆਉਣ ਵਾਲੇ ਨੇ, ਉਹਨਾਂ ਨੂੰ ਆ ਕੇ ਮੁੜ ਜਾਣ ਦੇ, ਫੇਰ ਜਿੰਨੇ ਦਿਨ ਮਰਜ਼ੀ ਰੱਖ ਲਈ।
ਕੋਈ ਨਾ ਭੈਣ ਜੀ, ਜਿੰਨੇ ਦਿਨ ਤੁਸੀਂ ਕਹੋਗੇ ਨਾ, ਮੈਂ ਉਨੇ ਦਿਨ ਹੀ ਰੱਖ ਲੂੰ ਕੁੜੀ ਨੂੰ।
ਲੈ ਜੀ, ਜਿੰਨੇ ਦਿਨ ਲੈ ਕੇ ਜਾਣੀ ਐ। ਇਹ ਕਿਹੜਾ ਘਰੇ ਧਾਮਣ ਤੋੜਦੀ ਐ, ਵਿਹਲੀ ਹੋਈ ਐ। ਚਲੋ ਚੱਲੀਏ।
ਮੰਮੀ, ਤੁਸੀਂ ਚਲੋ, ਮੈਂ ਨਾ ਮੰਮੀ ਨਾਲ ਦੋ ਗੱਲਾਂ ਕਰ ਲਾਂ।
ਆਹੋ, ਕਰ ਲੈ ਗੱਲਾਂ, ਮੈਂ ਕਿਹੜਾ ਹਟਾਉਣੀ ਆ। ਗੱਲਾਂ ਤਾਂ ਤੂੰ ਰੋਜ਼ ਹੀ ਕਰਦੀ ਐ, ਅੱਜ ਕਿਹੜਾ ਕੋਈ ਨਿਆਰੀਆਂ ਨੇ। ਆ ਜਾ ਸਿਮਰਨ, ਚੱਲੀਏ ਆਪਾਂ।
ਕੋਈ ਨਹੀਂ ਮੰਮੀ, ਇਹ ਵੀ ਮੇਰੇ ਨਾਲ ਹੀ ਆ ਜੂਗੀ।
ਕੀ ਗੱਲ ਆ? ਇਹਦੇ ਕੋਲ ਭਾਰ ਬੋਝ ਐ, ਇਹ ਚੱਕ ਲੂਗੀ, ਮੈਥੋਂ ਨੀ ਚੱਕਿਆ ਜਾਂਦਾ। ਜੇ ਤੈਨੂੰ ਇੰਨਾ ਤਰਸ ਆਉਂਦਾ ਹੈ, ਤਾਂ ਮੇਰੇ ਨਾਲ ਹੀ ਆ ਜਾ।
ਕੋਈ ਗੱਲ ਨਹੀਂ ਭਾਬੀ, ਮੈਂ ਚਲੀ ਜਾਂਦੀ ਹਾਂ।
ਠੀਕ ਆ। ਨਾ ਮੰਮੀ, ਮੇਰੀ ਸੱਸ ਨੂੰ ਕਿਹੜੇ ਝੂਠੇ ਲਾਰੇ ਲਾਈ ਜਾਂਦੀ ਹੈਗੀ? ਨਾਲੇ ਤੁਹਾਡੇ ਤੋਂ ਬਿਨਾਂ Gagu ਦਾ ਕੌਣ ਆ ਬਾਹਰ?
ਪੁੱਤ, ਤੈਨੂੰ ਨਹੀਂ ਪਤਾ, ਉਹ ਹਲੇ ਮੇਰੇ ਕਾਬੂ ਨਹੀਂ ਆਇਆ। ਜਿੱਦੇ ਮੇਰੇ ਕਾਬੂ ਆ ਗਿਆ, ਤੇਰੀ ਸੱਸ ਨਾਲ ਮੈਂ ਆਪੀ ਗੱਲ ਕਰ ਲੂੰਗੀ।
ਮੰਮੀ, ਜਦੋਂ ਉਹਨੂੰ Gagan ਪਸੰਦ ਹੀ ਨਹੀਂ ਹੈਗੀ, ਨਹੀਂ ਮੈਨੂੰ ਵਧੀਆ ਲੱਗਦੀ ਹੈ, ਤੇ ਫਿਰ ਤੂੰ ਜ਼ਰੂਰੀ ਹੈ ਮੇਰੇ ਰਿਸ਼ਤਾ ਕਰਾਉਣਾ ਉਹਦਾ? ਪਰ ਨਿਭਣੀ ਤਾਂ ਹੈ ਨਹੀਂ ਉਹਨਾਂ ਦੀ।
ਆ ਤੂੰ ਚੁੱਪ ਕਰ ਜਾ, ਤੂੰ ਮੇਰੀ ਨਾ ਮਾਂ ਬਣਿਆ ਕਰ, ਮੈਨੂੰ ਨਾ ਸਿਖਾਇਆ ਕਰ। ਆ ਮੈਨੂੰ ਸਭ ਪਤਾ ਹੈ ਮੈਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਨਾ ਤੂੰ ਮੈਨੂੰ ਐਂ ਦੱਸ ਨੀ, ਉਹ ਸਿੱਧਰੀ ਜਿਹੀ ਕੁੜੀ ਵਾਸਤੇ ਤੂੰ ਆਪਦੀ ਮਾਂ ਨਾਲ ਕਿਉਂ ਲੜਦੀ ਤੀ, ਆਪਦੀ ਸੱਸ ਨਾਲ?
ਮੰਮੀ, ਮੈਂ ਵੀ ਕੀ ਕਰਾਂ, ਮੇਰੇ ਤੋਂ ਤਾਂ ਨਾ ਦੇਖਿਆ ਨਹੀਂ ਜਾਂਦਾ ਉਹਦਾ ਦੁੱਖ ਵਿਚਾਰੀ ਦਾ, ਸਾਰਾ ਦਿਨ ਉਹਦੇ ਤੇ ਜ਼ੁਲਮ ਕਰਦੇ ਨੇਗੇ।
ਮੇਰੀ ਗੱਲ ਸੁਣ ਲੈ ਪੁੱਤ, ਅੱਜ ਕੱਲ ਨਾ ਕੋਈ ਨਹੀਂ ਕਿਸੇ ਦੇ ਵਾਸਤੇ ਸੋਚਦਾ ਹੁੰਦਾ, ਸਾਰੇ ਆਪਦੇ ਵਾਸਤੇ ਸੋਚਦੇ ਹੁੰਦੇ ਨੇ। ਪਰ ਮੈਨੂੰ ਇੱਕ ਸਮਝ ਨਹੀਂ ਆਉਂਦੀ, ਆ ਤੇਰੇ ਤੇ Gagu ਦੇ ਤਾਂ ਸਿਰ 'ਚ ਕੀ ਪਾ ਰੱਖਿਆ ਉਹਨੇ, ਤੁਸੀਂ ਉਹਦੇ ਬਾਹਲੀ ਸਾਈਡ ਜੀ ਨਹੀਂ ਲੈਂਦੇ, ਬਾਹਲਾ ਨਹੀਂ ਫਿਕਰ ਤੁਹਾਨੂੰ ਉਹਦਾ ਹੋ ਰਿਹਾ। ਦੱਸ ਭਲਾ ਤੂੰ ਕੀ ਕਰਾਉਣਾ ਤੁਸੀਂ ਨੇ?
ਮੰਮੀ, ਮੈਂ ਵੀ ਕੀ ਕਰਾਂ, ਉਹ ਤਾਂ ਹੈ ਹੀ ਇੰਨੀ ਚੰਗੀ, ਮੈਂ ਤਾਂ ਵੇਖਿਆ ਨਹੀਂ ਆਂਦਾ ਉਹਦਾ ਦੁੱਖ।
ਤੂੰ ਬਾਹਲੀ ਨਾ ਉਹਦੀ ਮੇਰ ਜੀ ਨਾ ਕਰਿਆ ਕਰ, ਆਪਦੀ ਸੱਸ ਤੇ ਨੰਦ ਨਾਲ ਬਣਾ ਕੇ ਰੱਖਿਆ ਕਰ। ਘਰ ਵਾਲਾ ਤਾਂ ਤੇਰਾ ਪਹਿਲਾਂ ਹੀ ਬਾਹਰ ਗਿਆ ਹੋਇਆ, ਜੇ ਤੇਰੇ ਇਹ ਵੈਰ ਪੈ ਗਈਆਂ ਨਾ, ਤੇਰਾ ਕੁਛ ਨਹੀਂ ਬਣਨਾ। ਇਹਨਾਂ ਦੇ ਸਹਾਰੇ ਤੇ ਤੂੰ ਇੱਥੇ ਟਾਈਮ ਕੱਢਦੀ ਐ। ਤੂੰ ਮੇਰੀ ਇੱਕ ਗੱਲ ਸੁਣ ਲੈ।
ਕੋਈ ਨਹੀਂ ਮੰਮੀ, ਆਪੇ ਰੱਬ ਵੇਖਦਾ ਗਾ, ਸਾਰਾ ਕੁਝ ਚੰਗਾ ਹੀ ਰਹੂਗਾ ਜੋ ਵੀ ਹੋਊਗਾ।
ਆ ਮੇਰੀ ਗੱਲ ਸੁਣ ਨੀ ਕੁੜੀਏ, ਆ ਦੂਜਿਆਂ ਦਾ ਧਿਆਨ ਕੱਢ, ਮੇਰੀ ਗੱਲ ਸੁਣ ਲੈ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ, ਧਿਆਨ ਨਾਲ ਸੁਣ ਲੈ।
ਧਿਆਨ ਨਾਲ ਤੁਰ ਪਏ, ਜੇ ਇੱਕ ਵੀ ਲਿਫਾਫਾ ਗਿਰ ਗਿਆ ਨਾ, ਕੋਈ ਚੀਜ਼ ਖੋਈ ਗਈ, ਦੇਖ ਲਈ ਫਿਰ ਹਿਸਾਬ ਲਾ ਲਈ। ਲੈ ਹੁਣ ਕਿਵੇਂ ਸ਼ਰਾਬੀਆਂ ਵਾਂਗੂ ਗੇੜੇ ਖਾਂਦੀ ਫਿਰਦੀ ਐ।
ਹੈਂ? ਓਏ ਹੋਏ, ਲੈ ਆਹ ਤਾਂ ਨਵਾਂ ਹੀ ਡਰਾਮਾ ਦੇਖਿਆ ਮੈਂ। ਕੀ ਹੋ ਗਿਆ?
ਠੀਕ ਹੋ ਤੁਸੀਂ?
ਪਤਾ ਨਹੀਂ ਕੀ ਹੋ ਗਿਆ, ਮੈਨੂੰ ਇੱਕਦਮ ਚੱਕਰ ਆ ਗਿਆ।
ਲੈ ਨੀ ਕੱਪੜੇ ਨੇ ਲਿਫਾਫੇ ਨੇ, ਕੋਈ ਗੋਹੇ ਦਾ ਟੋਕਰਾ ਨਹੀਂ ਤੇਰੇ ਸਿਰ ਤੇ। ਬੇ ਪੁੱਤ, ਇਹ 'ਚ ਤਾਂ ਕੱਪੜੇ ਪਾਏ ਹੋਏ ਨੇ ਲਿਫਾਫੇ 'ਚ, ਇਹ 'ਚ ਕਿਹੜੇ ਇੱਟਾਂ ਪਾਈਆਂ ਹੋਈਆਂ ਨੇ ਵੀ ਇਹਨੂੰ ਵਜਨ ਲੱਗਦਾ? ਇਹ ਤਾਂ ਊਈਂ ਡਰਾਮੇ ਕਰਦੀ ਐ।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਛੁਡਾ ਦਿੰਦਾ ਸਮਾਨ।
ਲੈ ਤੈਨੂੰ 100 ਕੰਮ ਐ, ਤੂੰ ਆਪਦੇ ਕੰਮ ਜਾ ਜਿਹੜਾ ਕਰਨ ਵਾਸਤੇ ਆਇਆ। ਅਸੀਂ ਤਾਂ ਕਿਸੇ ਦੀ ਗੱਡੀ 'ਚ ਆਏ ਆ, ਅਗਲੇ ਦੀ ਗੱਡੀ 'ਚ ਵਗ ਜਾਂਗੇ।
ਕੋਈ ਗੱਲ ਨਹੀਂ, ਮੈਂ ਸਮਾਨ ਛੁਡਾ ਦਿੰਦਾ ਤੁਹਾਡਾ।
ਕੋਈ ਨਹੀਂ ਪੁੱਤ, ਕਦੇ ਫੇਰ ਘਰੇ ਆ ਜੀਂ ਮਿਲਣ ਵਾਸਤੇ।
ਨਹੀਂ, ਘਰੇ ਤਾਂ ਮੈਂ ਆ ਜਾਊਂਗਾ ਜੀ। ਚਲੋ ਅੱਜ ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ।
ਹਾਂ
ਆ ਲਓ ਸਮਾਨ, ਤੁਸੀਂ ਮੈਨੂੰ ਫੜਾ ਦਿਓ, ਮੈਂ ਗੱਡੀ ਤੱਕ ਸਮਾਨ ਛੁਡਾ ਦਿੰਦਾ।
ਚੱਲ ਕੋਈ ਨਹੀਂ, ਫਿਰ ਆ ਜਾ।
ਤੈਨੂੰ ਆ ਗਈ ਸਮਝ ਵੀ ਕੀ ਕਰਨਾ ਹੈ, ਕੀ ਨਹੀਂ?
ਹਾਂ ਮੰਮੀ, ਜੋੜੀ ਤਾਂ ਵਧੀਆ ਬਣ ਜੂ ਦੋਹਾਂ ਦੀ, ਪਰ ਮੇਰੀ ਸੱਸ ਨੇ ਨਹੀਂ ਮੰਨਣਾ।
ਸੋਚੀ ਵੀ ਨਾ, ਦੁਸ਼ਮਣੀ ਪੈ ਜੂ ਤੇਰੀ ਸੱਸ ਨਾਲ।
ਚੱਲ ਮੰਮੀ, ਮੈਂ ਸਿਮਰ ਵੱਲੋਂ ਤਾਂ ਬੇਫਿਕਰ ਹੋ ਜਾਂਦੀ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਉਹ ਤੇਰੇ ਨਾਲ ਦੀ ਜੰਮੀ ਭੈਣ ਹੈ ਕਿ ਪਿਛਲੇ ਯੁੱਗ ਦੀ ਭੈਣ ਹੈ? ਤੂੰ ਆਪਣੀ ਜ਼ਿੰਦਗੀ ਸਵਾਰ, ਉਹਦੇ ਬੰਨੀ ਨਾ ਸੋਚ।
ਪਤਾ ਨਹੀਂ ਮੰਮੀ, ਪਰ ਮੈਨੂੰ ਉਹਦਾ ਬਾਹਲਾ ਮੋਹ ਆਉਂਦਾ ਗਾ। ਚਲੋ ਮੰਮੀ, ਮੈਨੂੰ ਨਾ ਫੋਨ ਆਈ ਜਾਂਦਾ ਗਾ।
ਤੂੰ ਆਪਣੇ ਵੱਲ ਸੋਚ। ਆ ਦੇਖਿਆ ਤੀ ਤੇਰੀ ਸੱਸ ਕਿਵੇਂ ਨੱਕ ਚੜਾ ਚੜਾ ਕੇ ਗੱਲਾਂ ਕਰਦੀ ਤੀ। ਇੱਕ ਵਾਰੀ Gagan ਦਾ ਤੇ ਗੱਗੀ ਦਾ ਰਿਸ਼ਤਾ ਹੋ ਜਾਣ ਦੇ, ਆ ਫੇਰ ਦੇਖਦੇ ਤੇਰੀ ਸੱਸ ਕਿੰਨੀ ਕੀ ਕਰਦੀ ਹੈ ਕੀ ਨਹੀਂ।
ਚੰਗਾ ਮੰਮੀ, ਤੂੰ ਕਿਹੜਾ ਮੇਰੀ ਮੰਨੇਗੀ, ਤੂੰ ਤਾਂ ਆਪਦੀਆਂ ਮੰਨਦੀਆਂ ਹੀ ਕਰੇਂਗੀ। ਮੈਂ ਤਾਂ ਚੱਲਦੀ ਆਂਗੀ, ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਖੜੀ ਨੂੰ, ਹੋਰ ਮੇਰੀ ਸੱਸ ਬੋਲੂਗੀ ਮੈਨੂੰ।
ਆ ਮਰ ਜਾ, ਰੁਕ ਜਾਤੀ ਏ, ਆ ਮੈਂ Gagu ਨੂੰ ਦੇਖਦੀ ਆ, ਆ ਤੈਨੂੰ ਕੁਛ ਦਵਾ ਦੂਗਾ।
ਬਸ ਮੰਮੀ, ਮੈਂ ਤਾਂ ਨਾ ਕੁਛ ਨਹੀਂ ਲੈਣਾ, ਕਿਉਂ ਐਵੇਂ ਬਾਰ-ਬਾਰ Gagu ਨੂੰ ਖੇਚਲਾ ਪਾਉਣੀ ਹੁੰਨੀ ਹੈਗੀ। ਵੈਸੇ ਵੀ ਮੇਰੀ ਸੱਸ ਦਾ ਕਿਹੜਾ ਢਿੱਡ ਭਰਦਾ ਗਾ, ਉਹਨੇ ਨਹੀਂ ਰੱਜਣਾਗਾ।
ਨਹੀਂ ਫੇਰ ਕੀ ਹੋ ਗਿਆ, ਤੇਰਾ ਭਾਈ ਐ, ਜੇ ਕੁਛ ਦਵਾ ਦੂ ਫੇਰ ਕੀ ਲੋੜਾ ਆ ਜਾਊਗਾ?
ਮੰਮੀ ਮੈਨੂੰ ਜਾਣ ਦਿਓ, ਮੈਨੂੰ ਤਾਂ ਨਾ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਜੇ ਹੋਰ ਇੱਥੇ ਖੜੀ ਰਹੀ ਨਾ, ਮੇਰੀ ਸੱਸ ਫਿਰ ਮੇਰੇ ਤੇ ਲੱਗੀ ਜਾਊਗੀ ਐਵੇਂ।
ਤੂੰ ਧੀਏ ਮੇਰੀ ਗੱਲ ਸੁਣ, ਤੂੰ ਕੋਈ ਸਕੀਮ ਬਣਾ, ਤੂੰ ਮੇਰੇ ਕੋਲ ਨਾ ਹੁਣ ਰਹਿਣ ਵਾਸਤੇ ਆਈ, ਨਾਲੇ ਮੈਂ ਤੈਨੂੰ ਵਿਆਹ ਕੇ ਤੋਰਿਆ ਤੇਰੇ ਸਹੁਰੀ, ਕੋਈ ਮੁੱਲ ਨਹੀਂ ਵੇਚੀ। ਆ ਤੇਰੀ ਸੱਸ ਖਾਸੇ ਨੱਕ ਬੁੱਲੇ ਜੇ ਚੜਾਉਂਦੀ ਐ।
ਚੱਲ ਚੰਗਾ ਮੰਮੀ, ਮੈਂ ਜਾਂਦੀ ਹਾਂ।
ਚੱਲ ਚੱਲ ਫਿਰ ਮੈਂ ਵੀ ਚੱਲੂ, ਚੱਲ।
ਓਹੋ, ਮੰਮੀ ਵੀ ਨਾ, ਕਿੰਨੇ ਵਾਰੀ ਕਿਹਾ ਵੀ ਜਦੋਂ ਘਰੋਂ ਬਾਹਰ ਜਾਈ ਤਾਂ ਮੇਰੇ ਲਈ ਕੁਛ ਨਾ ਕੁਛ ਬਣਾ ਕੇ ਜਾਇਆ ਕਰ, ਸੁਣਦੀ ਵੀ ਨਹੀਂ ਹੈਗੀ। ਜੇ ਆਪ ਨਹੀਂ ਸੀ ਬਣਾਉਣਾ, ਘੱਟੋ ਘੱਟ ਉਹਨੂੰ ਸੜੀ ਹੋਈ ਨੂੰ ਤਾਂ ਕਹਿ ਦਿੰਦੀ ਵੀ ਇਹਦੇ ਲਈ ਕੁਛ ਬਣਾ ਦੇ। ਨਾਲੇ ਪਤਾ ਚੰਗਾ ਭਲਾ ਵੀ ਮੈਨੂੰ ਕੁਛ ਆਉਂਦਾ ਨਹੀਂ ਬਣਾਉਣਾ। ਓਹੋ, ਚਿਮਟਾ ਕਿੱਥੇ ਆ? ਹਾਏ, ਰੋਟੀ ਸੜ ਗਈ। ਓਹ ਓਹੋ।
ਲੱਗਦਾ ਅੱਜ ਭੁੱਖੇ ਰਹਿਣਾ ਪੈਣਾ। ਨਾ ਮਾਂ ਕੁਛ ਬਣਾ ਕੇ ਗਈ ਹੈ, ਮੈਨੂੰ ਬਣਾਉਣਾ ਹੀ ਕੀ ਆਉਣਾ। ਬਿਸਕੁਟ ਬਾਸਕੁਟ ਦੇਖਦੀ ਹਾਂ ਜੇ ਕੋਈ ਪਿਆ ਹੋਵੇ। ਕੁਛ ਨਹੀਂ ਮਿਲ ਰਿਹਾ ਉਰੇ ਤਾਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਭਾਬੀ ਤੇ ਸਿਮਰਨ ਰਸੋਈ ਦਾ ਕਰ ਕਿਵੇਂ ਲੈਂਦੀਆਂ ਨੇ? ਕਿੰਨੀ ਵਧੀਆ ਸਬਜ਼ੀ ਬਣਾਉਂਦੀਆਂ, ਰੋਟੀ ਬਣਾਉਂਦੀਆਂ ਨੇ, ਮੈਨੂੰ ਕੁਛ ਕਿਉਂ ਨਹੀਂ ਆਉਂਦਾ? ਰੋਟੀ ਵੀ ਮਚਾ ਲਈ, ਚਲ ਕੋਈ ਨਹੀਂ, ਇਹੀ ਖਾ ਲੈਂਦੀ ਹਾਂ। ਮਰਦਾ ਕੀ ਨਾ ਕਰਦਾ।
ਥੱਕ ਗਈ ਮੈਂ ਤਾਂ ਤੁਰ ਤੁਰ ਕੇ, ਮੱਚਰੇ ਪੈਰ ਤਾਂ ਪਹਿਲੀ ਨਹੀਂ ਕੰਮ ਕਰਦੇ ਆਏ, ਸਾਰੀ ਜਕੜੀ ਪਈ ਹੈਗੀ, ਕੀ ਕਰਾਂ? ਸਾਰਾ ਦਿਨ ਕੱਲੀ ਨੂੰ ਕੰਮ ਵੀ ਬਲਾਈ ਕਰਨਾ ਔਖਾ ਹੈ। ਬੇ ਆ ਗਿਆ?
ਹੋ ਹੋ ਹਾਂ ਭੂਆ, ਆ ਗਿਆ।
ਬੇ ਮੈਂ ਤਾਂ ਤੈਨੂੰ ਡੀਕ ਡੀਕ ਕੇ ਥੱਕ ਗਈ, ਕਿੱਧਰ ਟਿੱਬ ਜਾਣਾ ਤੂੰ ਮਿੰਟ ਕੁ ਬਾਅਦ?
ਉਹ ਭੂਆ, ਮੈਂ ਤਾਂ ਆਪਣੇ ਦੋਸਤ ਕੋਲ ਕੰਮ ਜਾ ਰਿਹਾ ਸੀ, ਮੈਨੂੰ ਕੰਮ ਤੀ ਉਹਦੇ ਨਾਲ। ਰਸਤੇ 'ਚ ਮੈਨੂੰ ਸਿਮਰਨ ਅਤੇ ਮਾਸੀ ਮਿਲ ਗਈਆਂ, ਉਹ ਉਹਨਾਂ ਕੋਲ ਸਮਾਨ ਜ਼ਿਆਦਾ ਸੀ, ਮੈਂ ਕਿਹਾ ਚੱਲ ਕਿ ਮੈਂ ਛੱਡਿਆ ਨਾ।
ਅੱਛਾ, ਮੈਂ ਤੈਨੂੰ ਜਾਣਦੀ ਐ ਆ, ਕਿਤੇ ਉਹਨਾਂ ਨੂੰ ਹੋਰ ਨਾ ਪਤਾ ਲੱਗ ਜੇ, ਮੈਂ ਸਭ ਜਾਣਦੀ ਆ ਵੀ ਤੇਰੇ ਮਨ 'ਚ ਕੀ ਐ।
ਉਹ ਭੂਆ, ਐਂ ਕਿਵੇਂ ਪਤਾ ਲੱਗ ਜੂ? ਜੇ ਮੈਂ ਕੁਝ ਕਹੂੰਗਾ ਤਾਂ ਹੀ ਪਤਾ ਲੱਗੂ, ਨਾਲੇ ਐ ਨਹੀਂ ਮੈਂ ਪਤਾ ਲੱਗਣ ਦਿੰਦਾ।
ਹੋਰ ਬਾਲਾ ਸਿਆਣਾ ਹੈ ਨਾ ਤੂੰ ਪੁੱਤ, ਪਤਾ ਲੱਗਣ ਵੀ ਨਾ ਦੇ, ਮਾੜਾ ਜਿਹਾ ਗੱਲ ਤੇ ਪਰਦੇ ਚਾਹੀਦਾ ਹੈ। ਤੈਨੂੰ ਪਤਾ ਹੈ ਰਿਸ਼ਤੇਦਾਰੀ ਦਾ ਮਾਮਲਾ ਹੈ।
ਉਹ ਨਹੀਂ ਭੂਆ, ਮੈਂ ਤੇਰੇ ਤੋਂ ਬਾਹਰ ਹੋ ਕੇ ਕੋਈ ਗੱਲ ਨਹੀਂ ਕਰਦਾ, ਤੂੰ ਤਾਂ ਉਹੀ ਫਿਕਰ ਕਰਨ ਲੱਗ ਜਾਂਦੀ ਹੈ।
ਪੁੱਤ ਫਿਕਰ ਹੋਵੇ ਕਿਵੇਂ ਨਾ, ਮੈਂ ਹੀ ਮੁੱਢਾ ਐ, ਜਿੰਨੀ ਗੱਲ ਆਊ ਨਾ ਮੇਰੇ ਤੇ ਆਊ ਵੀ ਭੂਆ ਨੇ ਜਵਾਕ ਵੱਸ 'ਚ ਹੀ ਨਹੀਂ ਰੱਖੇ। ਨਾ ਤੂੰ ਮੇਰੀ ਗੱਲ ਸੁਣ ਵੀ ਮੁੰਡਿਆ, ਆ ਤਾਂ ਤੈਨੂੰ ਭੁੱਲ ਹੀ ਗਈ ਕਹਿਣਾ, ਆ ਤੇਰੀ ਭੈਣ ਮਿਲੀ ਤੀ ਤੈਨੂੰ, ਵੀ ਤੂੰ ਮਾੜਾ ਮੋਟਾ ਕੁੜੀ ਨੂੰ ਕੁਛ ਲੈ ਕੇ ਦੇ ਦਿੰਦਾ, ਨਾਲੇ ਉਹਦੀ ਸੱਸ ਹੋਊਗੀ ਨਾਲ, ਉਹ ਕੀ ਕਹੂਗੀ ਵੀ ਕੁੜੀ ਦਾ ਭਾਈ ਐਡਾ ਮਨਮੋਹਰਾ, ਕੁਛ ਦਬਾ ਵੀ ਨਹੀਂ ਸਕਿਆ ਭੈਣ ਨੂੰ।
ਓਹੋ ਭੂਆ, ਮੇਰੇ ਤਾਂ ਨਾ ਦਿਮਾਗ 'ਚੋਂ ਹੀ ਨਿਕਲ ਗਈ, ਇੱਕ ਤਾਂ ਸਾਲੀ ਗੱਲ ਕਿਹੜਾ ਯਾਦ ਰਹਿੰਦੀ ਹੈ। ਕੋਈ ਨਾ, ਹੁਣ ਜਦੋਂ ਭੈਣ ਰਹਿਣ ਆਊਗੀ ਨਾ, ਫਿਰ ਉਹਨੂੰ ਵਧੀਆ ਦੇ ਕੇ ਤੋਰੂੰਗਾ ਕੁਛ।
ਹਾਂ।
ਤੂੰ ਨਾ ਫਿਕਰ ਨਾ ਕਰਿਆ ਕਰ।
ਅੱਛਾ, ਆ ਤੇਰੇ ਦਿਮਾਗ 'ਚ ਕੀ ਚੱਲ ਰਿਹਾ ਨਾ ਮੈਂ ਸਭ ਜਾਣਦੀ ਹਾਂ, ਤੂੰ ਮੈਨੂੰ ਬੁੱਧੂ ਨਾ ਬਣਾ, ਮੈਂ ਤੇਰੀ ਭੂਆ ਹੈਗੀ, ਤੇਰੇ ਪਿਓ ਦੀ ਭੈਣ, ਇਸੇ ਘਰ ਦੀ ਧੀ ਐ।
ਸ਼ੁਕਰ ਹੈ ਅੱਜ ਚਾਚੇ ਘਰੇ ਕੁਛ ਨਾ ਕੁਛ ਖਾ ਲਿਆ, ਨਹੀਂ ਤਾਂ ਅੱਜ ਪੱਕਾ ਭੁੱਖ ਨਾਲ ਮਰ ਜਾਣਾ ਸੀ ਮੈਂ। ਉਹ ਸਾਰੇ ਕਾਰੇ ਨਾ ਮੰਮੀ ਦੇ ਨੇ, ਮੰਮੀ ਨੂੰ ਅਕਲ ਹੋਣੀ ਚਾਹੀਦੀ ਸੀ। ਪਤਾ ਨਹੀਂ ਕਿੱਥੇ ਰਹਿ ਗਏ ਕਿੱਥੇ ਨਾ, ਕਿੰਨਾ ਟਾਈਮ ਹੋ ਗਿਆ ਹਜੇ ਤੱਕ ਨਹੀਂ ਬੋੜੇ। ਲੱਗਦਾ ਸਾਰਾ ਬਾਜ਼ਾਰ ਖਰੀਦ ਕੇ ਇਹਨੂੰ ਹੀ ਦੇਣਾ ਮਹਾਰਾਣੀ ਨੂੰ। ਕੋਈ ਨਾ, ਆ ਜਾਣ ਦੇ ਅੱਜ, ਮੈਂ ਦੱਸਦੀ ਆ ਇਹਨੂੰ, ਮਹਾਰਾਣੀ ਨੂੰ ਵੀ ਤੇ ਮਾਂ ਨੂੰ ਵੀ।
ਆ ਜਾਓ।
ਦਿਸ ਗਿਆ ਘਰ ਦਾ ਹੈ?
ਨਹੀਂ ਦਿਸ ਗਿਆ ਵੀਰ।
ਦਿਸ ਗਿਆ ਵੀਰ ਨਾਲੇ ਹੋਰ। ਕਦੋਂ ਦੇ ਗਏ ਹੋ, ਕਦੋਂ ਦੇ ਨਹੀਂ, ਦੇਖ ਤੁਸੀਂ ਟਾਈਮ ਕਿੰਨਾ ਹੋ ਰਿਹਾ ਉੱਪਰ।
ਐ ਕੋਈ ਗੱਲ ਨਹੀਂ, ਮੇਰਾ ਤਾਂ ਮੂਡ ਖਰਾਬ ਹੋ ਗਿਆ ਬਾਜ਼ਾਰ 'ਚ ਜਾ ਕੇ। ਇਹ ਜਿਹਾ ਮੇਰੇ ਪੁੱਤ ਦਾ ਮਲੰਗਾ ਨਾ ਬਾਹ ਪਿਆ, ਇਹੋ ਜਿਹੇ ਸਹੁਰੇ ਨੰਗ ਟੱਕਰੇ ਨੇ। ਕੰਜਰਾਂ ਨੇ ਬਾਜ਼ਾਰ 'ਚ ਕੁਛ ਨਹੀਂ ਦਵਾਇਆ ਕੁੜੀ ਨੂੰ, ਨਾਲੇ ਉੱਥੇ ਟੱਕਰ ਗਏ ਸਾਨੂੰ।
ਨਾ ਨਾ ਮੰਮੀ, ਉਹ ਤਾਂ ਦਵਾਉਂਦੇ ਸੀਗੇ ਮੈਨੂੰ ਸੂਟ। ਮੈਂ ਕਿਹਾ ਚਲੋ ਜਦੋਂ ਮੈਂ ਪਿਛਲੀ ਵਾਰ ਗਈ ਸੀਗੀ ਉਦੋਂ ਵੀ ਦਵਾਤੇ ਸੀ, ਮੈਂ ਕਿਹਾ ਜਦੋਂ ਦੁਬਾਰੇ ਆਈ ਨਾ ਮੈਂ ਆਪਦੇ ਮਨਪਸੰਦ ਦੀਆਂ ਚੀਜ਼ਾਂ ਲੈ ਲਊ।
ਆਹੋ, ਉਹਨਾਂ ਸਰਫੇ ਕਰਿਆ ਕਰ ਤੂੰ, ਤੈਨੂੰ ਤਾਂ ਸਾਡਾ ਘਰ ਦੀਂਦਾ ਹੈਗਾ ਹਨਾ, ਪਟਿਆਲੇ ਵਾਲੇ ਰਾਜੇ ਦਾ, ਜਮੀ ਸ਼ਰਮ ਨਹੀਂ ਮੰਨਦੀ।
ਮਾਂ ਤੂੰ ਇਹਨਾਂ ਗੱਲਾਂ ਨੂੰ ਛੱਡ ਜਿਨ੍ਹਾਂ ਦਾ ਕੋਈ ਮੂੰਹ ਸਿਰ ਹੀ ਨਹੀਂ ਹੈਗਾ। ਮੈਂ ਅੱਜ ਸਾਰਾ ਦਿਨ ਭੁੱਖੀ ਮਰ ਗਈ।
ਭੁੱਖੀ ਮਰ ਗਈ?
ਹੋਰ ਕੀ।
ਤੂੰ ਤਾਂ ਕਮਾਲ ਕਰਦੀ ਐ, ਮੈਂ ਤੇਰੇ ਵਾਸਤੇ ਚੂਰੀ ਦਾ ਡੱਬਾ ਭਰ ਕੇ ਰੱਖ ਕੇ ਗਈ ਸੀ।
ਸਵਾਹ ਰੱਖ ਕੇ ਗਈ ਸੀ, ਕੁਛ ਵੀ ਨਹੀਂ ਸੀਗਾ। ਸਾਰੇ ਪਾਸੇ ਫਰੋਲ ਫਰੋਲ ਲੱਭ ਕੇ ਲੱਭ ਕੇ ਹਟ ਗਏ ਵੀ ਕੋਈ ਬਿਸਕੁਟ ਇੱਥੇ ਆ ਜਾਏ।
ਚੁੱਪ ਕਰਕੇ ਬਹਿ ਜਾ, ਮੈਂ ਚੂਰੀ ਦਾ ਦੇਸੀ ਘਿਓ ਦਾ ਡੱਬਾ ਕੁੱਟ ਕੇ ਧਰ ਕੇ ਗਈ ਆ।
ਕਿੱਥੇ ਪਿਆ ਦੀ ਦੱਸ ਤਾਂ ਦਿੰਦੀ ਮੈਨੂੰ, ਕਿਹੜੇ ਖੰਜੇ ਲਾ ਕੇ ਗਈ ਸੀ?
ਨੀ ਰਸੋਈ 'ਚ ਹੀ ਹੋਊਗਾ, ਹੋਰ ਕੀ ਕਮਰੇ 'ਚ ਹੁੰਦਾ ਹੈ?
ਮੈਂ ਸਾਰੇ ਪਾਸੇ ਲੱਭ, ਕਿਹੜੇ ਡੱਬੇ 'ਚ ਪਾ ਕੇ ਗਈ ਸੀ?
ਸਮਾਰ ਕੇ ਦੇਖ ਲੈਂਦੀ ਨਾ, ਉੱਥੇ ਹੋਊਗਾ ਕਿਤੇ।
ਆ ਪਿੱਤਲ ਦੇ 'ਚ।
Gagan,
ਉਹ ਤਾਂ ਉੱਥੇ ਪਿਆ ਹੈਗਾ ਵਾਸ਼ ਬੇਸਿਨ 'ਚ।
ਹਾਂ ਹੈਂ?
ਚੂਰੀ ਮੈਂ ਖਾ ਲਈ ਸੀ, ਮੈਨੂੰ ਲੱਗਿਆ ਉਹ ਮੇਰੇ ਵਾਸਤੇ ਆ।
ਤੇਰੇ ਵਾਸਤੇ ਚੂਰੀਆਂ ਖਾਵੇਂਗੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਹੈ?
ਬਸ ਕਰ ਮਾਂ।
ਕਮਾਲ ਕਰਦੀ ਐ ਤੂੰ, ਚੂਰੀਆਂ ਵੀ ਲੈ ਕੇ
ਮਾਂ ਨੂੰ ਮਾਂ ਕਾ
ਹੈਂ? ਮੈਨੂੰ ਦੱਸੀ, ਰੋਟੀ ਤੇਰੇ ਲੰਘਦੀ ਨਹੀਂ?
ਹਾਏ ਮਾਂ, ਫਿਰ ਕੀ ਹੋਇਆ ਜਿਹਨੇ ਚੋਰੀ?
ਬਹਿ ਠੀਕ ਹੈ, ਜਿਆਦੇ ਹਮਦਰਦੀ ਨਾ ਜਿੱਤਿਆ।
ਸਾਰਾ ਦਿਨ ਭੁੱਖੀ ਮਰ ਗਈ ਇਹਦੀ ਵਜ੍ਹਾ ਕਰਕੇ। ਮੈਂ ਚਾਚੇ ਦੇ ਘਰੋਂ ਮੰਗ ਕੇ ਇੱਕ ਰੋਟੀ ਖਾਧੀ ਮੈਂ।
ਉਹ ਮੈਂ ਮਰ ਜਾ ਵੀ ਚਾਚੀ ਕੇ ਘਰੋਂ, ਅਗਲੀ ਕੀ ਕਹੂਗੀ ਵੀ ਇਹਨਾਂ ਦੇ ਘਰੇ ਕੁਛ ਆਈ ਨਹੀਂ।
ਅਗਲੀ ਨੇ ਕੀ ਕਹਿਣਾ ਹੈਗਾ ਤੁਹਾਨੂੰ? ਅਕਲ ਆਉਂਦੀ ਵਧੀਆ।
ਖੜੀ ਹੋ ਜਾ, ਕੋਈ ਕੰਮ ਕਰ ਲੈ, ਛੱਡ ਇਹਨੂੰ, ਇਹ ਤਾਂ ਡਰਾਮੇ ਕਰਦੀ ਐ। ਪਹਿਲਾਂ ਇਹਨੇ ਮੇਰਾ ਬਾਜ਼ਾਰ 'ਚ ਜਲੂਸ ਕੱਢਿਆ, ਉਥੇ Gagu ਮਿਲ ਗਿਆ ਸਾਨੂੰ ਰਾਹ 'ਚ, ਆਉਂਦਾ ਆਉਂਦਾ ਟੱਕਰ ਗਿਆ ਉਧਰ ਤੋਂ।
ਹਾਂ,
ਅੱਛਾ ਜਾਂਦਿਆਂ 'ਚ ਕੱਪੜੇ ਚੱਕੀ ਦੇਖ, ਚੱਕਰ ਖਾ ਕੇ ਡਿੱਗ ਪਈ। ਇਹੋ ਜਿਹੇ ਡਰਾਮੇ ਮੇਰੇ ਮੂਹਰੇ ਕਰਦੀ ਐ, ਲਾ ਬੋਲ ਉਤਰੀ ਹੈ। ਤੈਨੂੰ ਹੋਇਆ ਕੀ ਨਹੀਂ? ਚੱਕਰ ਖਾਂਦੀ ਐ, 10 10 ਰੋਟੀਆਂ ਖਾਂਦੀ ਐ ਤੂੰ 12 12, ਹਲੇ ਚੱਕਰ ਵੱਖਰਾ ਰਹਿ ਗਿਆ।
ਚੱਕਰ ਹੀ ਆਉਣਗੇ ਜੇ ਦੂਜੇ ਦਾ ਹਿੱਸਾ ਖਾਓਗੇ। ਆ ਮੇਰੇ ਹਿੱਸੇ ਦੀ ਚੂਰੀ ਟੱਪ ਲਈ, ਹੁਣ ਚੱਕਰ ਆਉਂਦੇ ਨੇ ਉਹਨੂੰ ਵੱਡੀ ਮਹਾਰਾਣੀ ਨੂੰ।
ਦੇਖ ਲੈ, ਤੂੰ ਰੋਟੀ ਖਾ ਲੈ, ਜੇ ਨਹੀਂ ਰੋਟੀ ਤੂੰ ਪਕਾ ਕੇ ਖਾ ਲੈ। ਚੂਰੀ ਖਾਣ ਨੂੰ ਤੈਨੂੰ ਕਿਹਾ ਕਿ ਨਹੀਂ ਕਿ ਵਰਤ ਰੱਖਿਆ ਤੇ ਰਾਂਝੇ ਦਾ।
ਹੁਣ ਰੋਈ ਜਾਣਾ ਖੜ ਸਰਾਣੇ ਤੇ ਵਗ ਜਾ ਅੰਦਰ।
ਕਿਵੇਂ ਲਾਉਂਦੀ ਆ ਖੇਖ ਨੇ।
ਦਿਖਲਾ ਪਿਆ ਵੇ Gagu.
ਹਾਂ ਭੂਆ।
ਮੈਂ ਤੈਨੂੰ ਇੱਕ ਗੱਲ ਕਹਾਂ?
ਹਾਂ ਭੂਆ।
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਕਿਉਂ, ਕੀ ਹੋ ਗਿਆ ਭੂਆ? ਮੈਂ ਕੀ ਕੀਤਾ ਇਹ ਜਿਹਾ?
ਹਲੇ ਤਾਂ ਕੀਤੇ ਨਹੀਂ, ਕਰਤੀ ਨਾ ਬਗਾਨੇ ਵਾਲੀ ਗੱਲ। ਜੇ ਮੇਰੀ ਧੀ ਦੇ ਥਾਂ ਤੇਰੀ ਆਪਣੀ ਭੈਣ ਹੁੰਦੀ ਤਾਂ ਫਿਰ ਤੂੰ ਉਹਦੇ ਨਾਲ ਵੀ ਇਹੀ ਕੰਮ ਕਰਦਾ?
ਭੂਆ, ਬਗਾਨੇ ਵਾਲੀ ਕੀ ਗੱਲ ਕਰਨੀ ਹੈ? ਮੈਂ ਤਾਂ ਤੁਹਾਨੂੰ ਆਪਣੇ ਨਾਲੋਂ ਵੀ ਵੱਧ ਸਮਝਦਾ, ਤੇ ਨਾਲੇ ਮੈंने ਜੋ ਵੀ ਕੀਤਾ ਨਾ, ਸਾਰਾ ਕੁਝ ਸੋਚ ਸਮਝ ਕੇ ਕੀਤਾ।
ਆਹੋ, ਮੈਨੂੰ ਪਤਾ ਸੋਚ ਸਮਝ ਦੇ। ਤੂੰ ਮੇਰੀ ਗੱਲ ਸੁਣ, ਤੇਰੀ ਭੈਣ ਦੀ ਸੱਸ ਦਾ ਉਹ ਕੁੜੀ ਨਾਲ ਇੰਨਾ ਵੈਰ ਹੈ, ਜੇ ਭਲਾ ਉਹ ਬੁੜੀ ਨੂੰ ਪਤਾ ਲੱਗ ਗਿਆ ਵੀ ਆਹ ਕੰਮ ਚੱਲ ਰਿਹਾ ਹੈ, ਫੇਰ ਤੇਰੀ ਭੈਣ ਨੂੰ ਪਸੰਦ ਦੇ ਦੂਗੀ?
ਉਹ ਭੂਆ, ਮੈਂ ਸਾਰਾ ਕੁਝ ਨਾ ਸੋਚ ਸਮਝ ਕੇ ਕੀਤਾ ਹੈ। ਨਾਲੇ ਜੋ ਵੀ ਕੀਤਾ ਨਾ, ਮੈਂ ਜੀਜਾ ਜੀ ਦੀ ਸਲਾਹ ਨਾਲ ਕੀਤਾ ਹੈ।
ਮਾਰੀ ਜਾਂਦਾ ਗੱਲਾਂ ਵੇ, ਜੀਜਾ ਤੇਰਾ ਤਾਂ ਰਹੂ ਜੇ ਤੇਰੀ ਭੈਣ ਨਾਲ ਉਹ ਰਿਸ਼ਤਾ ਰੱਖਣਗੇ, ਤੇਰੀ ਭੈਣ ਨੂੰ ਉੱਥੇ ਬਸਣ ਦੇਣਗੇ।
ਉਹ ਭੂਆ, ਨਾਲੇ ਹੁਣ ਮੈਂ ਕੀ ਕਰਾਂ? ਇਹ ਤਾਂ ਦਿਲ ਹੈ, ਦਿਲ ਨੂੰ ਕੋਈ ਵੀ ਪਸੰਦ ਆ ਸਕਦਾ ਹੈ। ਹੁਣ ਮੈਨੂੰ ਉਹ ਕੁੜੀ ਪਸੰਦ ਆ ਗਈ, ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਹੈ?
ਆ ਦਿਲ ਦੇ ਮਾਰ ਗੋਲੀ। ਮੇਰੀ ਗੱਲ ਸੁਣ ਲੈ Gagu ਇੱਕ, ਜੇ ਤੇਰੀਆਂ ਕਰਕੇ ਨਾ ਮੇਰੀ ਕੁੜੀ ਦੀਆਂ ਖੁਸ਼ੀਆਂ 'ਚ ਮਾੜੀ ਮੋਟੀ ਵੀ ਅੜਚਨ ਆ ਗਈ, ਮੈਂ ਤੈਨੂੰ ਬਰਦਾਸ਼ਤ ਨਹੀਂ ਕਰਦੀ, ਮੈਂ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ।
ਕਾਹਤੋਂ ਰੋਈ ਜਾਂਦੀ ਆ? ਆਲੇ ਰੋਟੀ ਖਾ ਲੈ।
ਭਾਬੀ, ਤੂੰ ਚਲੀ ਜਾ ਇੱਥੋਂ, ਨਾਲੇ ਮੈਂ ਰੋਟੀ ਨਹੀਂ ਖਾਣੀ ਹੈਗੀ, ਐਵੇਂ ਵਾਧੂ ਤੇਰੇ ਨਾਲ ਵੀ ਮੇਰੇ ਵਾਲਾ ਸਲੂਕ ਹੋਊਗਾ।
ਆਣ ਮੰਮੀ ਨੇ ਭੇਜੀ ਹੈ ਤੇਰੇ ਵਾਸਤੇ ਰੋਟੀ। ਲੈ, ਜੇ ਤੂੰ ਰੋਟੀ ਨਹੀਂ ਖਾਏਂਗੀ ਫਿਰ ਇਹਨਾਂ ਦੇ ਜ਼ੁਲਮਾਂ ਦਾ ਸਾਹਮਣਾ ਕਿਵੇਂ ਕਰੇਂਗੀ? ਨਾਲੇ ਜਦੋਂ ਮੈਂ ਤੈਨੂੰ ਵਿਰੋਧ ਕਰਨ ਵਾਸਤੇ ਕਹਿਣੀ ਆ, ਉਹ ਤਾਂ ਤੂੰ ਵਿਰੋਧ ਕਰਦੀ ਨਹੀਂ। ਹੁਣ ਆ ਕੇ ਰੋਟੀ ਵੀ ਨਹੀਂ ਖਾਣੀ ਮੈਂ।
ਭਾਬੀ, ਮੈਨੂੰ ਸੱਚੀ ਭੁੱਖ ਨਹੀਂ ਹੈਗੀ, ਨਾਲੇ ਕੀ ਬੋਲਾਂ ਮੈਂ ਮਾਮੀ ਨੂੰ? ਮੈਂ ਤਾਂ ਹਮੇਸ਼ਾ ਉਹਨਾਂ ਨੂੰ ਆਪਦੇ ਵੱਡਿਆਂ ਦੇ ਬਰਾਬਰ ਸਮਝਿਆ।
ਤੂੰ ਨਾ ਜਵਾਬ ਦਿਆ ਕਰ, ਐਵੇਂ ਨਾ ਵਿਚਾਰੀ ਜੀ ਬਣਿਆ ਰਿਹਾ ਕਰ। ਹੁਣ ਦੇਖ ਲੈ, ਮਾੜੀ ਜਿਹੀ ਚੂਰੀ ਪਿੱਛੇ ਤੇਰੇ ਕਿੰਨਾ ਪੰਗਾ। ਜੇ ਤੂੰ ਨਾ ਚੂਰੀ ਖਾਂਦੀ ਨਾ, ਫਿਰ ਕਿਤੇ ਉਹਨੂੰ ਮਿਲ ਜਾਂਦੀ ਚੂਰੀ, ਫਿਰ ਖੁਸ਼ ਹੋ ਜਾਂਦੀਆਂ ਇਹ ਦੋਨੇ ਮਾਵਾਂ ਧੀਆਂ।
ਭਾਬੀ, ਤੂੰ ਉਹ ਗੱਲਾਂ ਛੱਡ, ਵੈਸੇ ਵੀ ਮੈਨੂੰ ਤਾਂ ਹੁਣ ਆਦਤ ਹੀ ਹੋ ਗਈ ਇਹਨਾਂ ਦੇ ਛਿੱਤਰ ਖਾਣ ਦੀ। ਕੋਈ ਨਾ, ਤੂੰ ਚਿੰਤਾ ਨਾ ਕਰ, ਤੂੰ ਚਲੀ ਜਾ, ਐਵੇਂ ਵਾਧੂ ਨਾ ਤੇਰੇ ਵੀ ਮੇਰੇ ਵਾਂਗੂ ਛਿੱਤਰ ਪੈ ਜਾਣਗੇ।
ਲੈ ਅੜੀਏ, ਰੋਟੀ ਖਾ ਲੈ। ਤੂੰ ਰੋਟੀ ਨਹੀਂ ਖਾਏਂਗੀ ਫਿਰ ਤੂੰ ਠੀਕ ਕਿਵੇਂ ਹੋਵੇਂਗੀ? ਆ ਲੈ ਖਾ ਲੈ, ਐਵੇਂ ਬਿਮਾਰ ਹੋ ਜਾਏਂਗੀ ਫਿਰ।
ਭਾਬੀ, ਮੈਂ ਰੋਟੀ ਨਹੀਂ ਖਾਣੀ। ਮੈਂ ਤਾਂ ਇਹ ਸੋਚਦੀ ਆ, ਜਿਹੜੀ ਗੱਲ 'ਚ ਮੇਰਾ ਕਸੂਰ ਵੀ ਨਹੀਂ ਹੁੰਦਾ, ਉੱਥੇ ਵੀ ਮੇਰੇ ਛਿੱਤਰ ਪੈ ਜਾਂਦੇ ਨੇ। ਹੋਰ ਕਿੰਨਾ ਕੁ ਟਾਈਮ ਸਹੂੰਗੀ ਮੈਂ ਆਹ ਸਭ ਕੁਝ?
ਖਾਣੋਂ ਰੋਨੀ ਹੈਗੀ, ਦੇਖੀ ਤੂੰ ਰੋਨੀ ਆ ਨਾ, ਮੇਰਾ ਵੀ ਮਨ ਭੈੜਾ ਹੋ ਜਾਂਦਾ ਗਾ।
ਭਾਬੀ, ਕਦੇ ਕਦੇ ਤਾਂ ਮੈਂ ਸੋਚਦੀ ਆ ਨਾ ਵੀ ਬਸ ਬਹੁਤ ਹੋ ਗਿਆ, ਮੇਰੀ ਬਰਦਾਸ਼ਤ ਤੋਂ ਬਾਹਰ ਆ, ਮੈਨੂੰ ਕੁਛ ਨਾ ਕੁਛ ਨਾ ਕਰਨਾ ਹੀ ਪੈਣਾ, ਐਵੇਂ ਤਾਂ ਇਹਨਾਂ ਨੇ ਸਹੀ ਨਹੀਂ ਹੋਣਾ।
ਸਹੀ ਕਹਿਣੀ ਆ ਤੂੰ।
ਹੋ ਗਈਆਂ ਚੁਗਲੀਆਂ? ਭਰਤੇ ਕੰਨ ਜਿਹੜੇ ਭਰਨੇ ਸੀ? ਜੇ ਹੁਣ ਕੰਨ ਭਰਤੇ ਹੋਣ ਤਾਂ ਬਾਹਰ ਜਾ ਕੇ ਕੰਮਕਾਰ ਕਰ ਲਓ, ਕਿ ਸਰਾਣੇ ਬੈਠ ਰਹਿਣਾ?
ਉਹ ਤਾਂ ਕੁਛ ਨਹੀਂ, ਇਹ ਰੋਈ ਜਾਂਦੀ ਸੀ, ਮੈਂ ਕਿਹਾ ਚੱਲ ਮੈਂ ਇਹਨੂੰ ਚੁੱਪ ਕਰਾ ਦਾਂ, ਨਾਲੇ ਰੋਟੀ ਲੈ ਕੇ ਆਈ ਸੀ ਮੈਂ ਇਹਦੇ ਵਾਸਤੇ।
ਚੁੱਪ ਕਰਾ ਨਾਲੇ ਹੋਰ, ਚੁੱਪ ਕਰਾਉਣ ਨੂੰ ਇਹਦੇ ਕੀ ਹੋਇਆ ਹੈਗਾ? ਕਾਹਤੋਂ ਰੋਈ ਜਾਂਦੀ ਸੁੱਕੀ ਸਾਂਦੀ ਸਾਡੇ ਘਰੇ? ਕੋਈ ਮਰਿਆ ਇੱਥੇ?
ਭਾਬੀ, ਤੂੰ ਬਾਹਰ ਜਾ ਕੇ ਕੰਮ ਕਰ ਲੈ। ਇਹ ਰੋਟੀ ਖਾਂਦੀ ਆ ਖਾਵੇ, ਨਹੀਂ ਖਾਂਦੀ ਨਾ ਖਾਣ ਦੇ।
ਆ ਖਾ ਲਈ ਚੰਗਾ ਤੂੰ ਰੋਟੀ।
ਲਿਆ, ਮੈਂ ਖਵਾ ਦਿੰਨੀ ਆ, ਮੂੰਹ 'ਚ ਬੁਰਕੀਆਂ ਪਾ ਦਿੰਨੀ ਆ ਇਹਦੇ। ਛੇ ਛੇ ਤੇ ਅੱਖਾਂ ਸਾਫ਼ ਕਰ ਲੈ। ਰੋਟੀ ਖਾਣੀ ਆ ਰੋਟੀ ਖਾ ਲੈ, ਮੇਰੇ ਅਸਾਈਨਮੈਂਟ ਬਣਾ ਦੇ।
ਮੈਂ ਨਾ ਤੇਰੀ ਕੋਈ ਅਸਾਈਨਮੈਂਟ ਨਹੀਂ ਬਣਾ ਕੇ ਦਿੰਦੀ।
ਅੱਛਾ, ਮਨਾ ਕਰਦੀ ਆ ਮੈਨੂੰ ਹੈ?
ਹਾਂ।
ਲੱਗਦਾ ਹੈ ਚਿੱਤਰਾਂ ਦੀ ਕਮੀ ਰਹਿ ਗਈ ਹਨਾ ਤੈਨੂੰ, ਅੜੇ ਬਾਹਰ ਪਈਆਂ ਤੀ ਭੁੱਲ ਗਈ ਐਡੀ ਛੇਤੀ।
ਕੋਈ ਗੱਲ ਨਹੀਂ Gagan, ਸਾਰੀ ਉਮਰ ਹੋ ਗਈ ਮੈਨੂੰ ਛਿੱਤਰ ਖਾਂਦੀ ਨੂੰ, ਜੇ ਚਾਰ ਛਿੱਤਰ ਹੋਰ ਪੈ ਲੈਣਗੇ ਨਾ ਕੁਛ ਨਹੀਂ ਹੁੰਦਾ ਹੈਗਾ, ਪਰ ਮੈਂ ਤੇਰੀ ਅਸਾਈਨਮੈਂਟ ਨਹੀਂ ਬਣਾ ਕੇ ਦਿੰਦੀ।
ਤੂੰ ਤਾਂ ਕੀ, ਤੇਰੇ ਫਰਿਸ਼ਤੇ ਹੀ ਬਣਾ ਕੇ ਦੇਣਗੇ। ਸੁਣ ਗਿਆ ਨਾ? ਦੱਸਦੇ ਆ ਮੰਮੀ ਨੂੰ ਤੇਰੀਆਂ ਕਰਤੂਤਾਂ, ਜਿਹਦੇ ਜ਼ਿਆਦਾ ਖੰਭ ਲੱਗ ਗਏ। ਕੋਈ ਲੋੜ ਨਹੀਂ ਰੋਟੀ ਖਵਾਉਣ ਦੀ ਭਾਬੀ, ਮਰਨ ਦੇ ਇਹਨੂੰ ਭੁੱਖੀ। ਮੈਂ ਵੀ ਦੇਖਦੀ ਆ ਅਸਾਈਨਮੈਂਟ ਕਿਵੇਂ ਨਹੀਂ ਬਣਾ ਕੇ ਦਿੰਦੀ ਇਹ। ਮੰਮੀ ਉੱਠ ਜਾ,
ਤੂੰ ਨਾ ਮੈਨੂੰ ਟਿਕਣ ਦੇਈ ਬਿੰਦ ਵੀ। ਕੀ ਹੋ ਗਿਆ ਹੁਣ?
ਤੂੰ ਅੱਡ ਘਰਾੜੇ ਮਾਰਨ ਲੱਗ ਜਾਂਦੀ ਆ ਮਿੰਟ ਕੁ ਵਿੱਚ।
ਲੈ ਦੇਖ ਲੈ, ਕੀ ਹੋ ਗਿਆ, ਕਿਉਂ ਮੂੰਹ ਬਣਾਇਆ?
ਨਾ ਤੈਨੂੰ ਅੱਜ ਦਾ ਦਿਨ ਮਿਲਿਆ ਸੀ ਉਹਨੂੰ ਕੁੱਟਣ ਵਾਸਤੇ? ਹੁਣ ਉਹ ਰੋਈ ਜਾਂਦੀ ਹੈਗੀ, ਕਹਿੰਦੀ ਮੈਂ ਨਹੀਂ ਅਸਾਈਨਮੈਂਟ ਬਣਾ ਕੇ ਦਿੰਦੀ ਤੈਨੂੰ।
ਅੱਛਾ, ਉਹਨੂੰ ਫਿਰ ਜਵਾਬ ਵੀ ਦੇਣ ਲੱਗੀ ਵੀ ਮੈਂ ਬਣਾ ਕੇ ਨਹੀਂ ਦਿੰਦੀ। ਉਹਦੀ ਐਡੀ ਹਿੰਮਤ ਹੋ ਗਈ।
ਹੋਰ ਕੀ, ਮੈਂ ਤਾਂ ਉਹਨੂੰ ਇਹ ਵੀ ਕਿਹਾ ਵੀ ਮੈਂ ਦੁਬਾਰਾ ਜਾ ਕੇ ਮੰਮੀ ਨੂੰ ਦੱਸ ਦੂੰਗੀ ਵੀ ਫੇਰ ਤੇਰਾ ਦੁਬਾਰਾ ਕਟਾਪਾ ਕਰ ਦੂਗੀ ਉਹ। ਜਵਾਬ ਹੀ ਦੇਗੀ, ਡਰਦੀ ਨਹੀਂ ਹੈਗੀ ਉਹ ਤਾਂ। ਉੱਤੋਂ ਭਾਬੀ ਪਤਾ ਨਹੀਂ ਕੀ ਪੁੱਠੀਆਂ ਮੱਤਾਂ ਦੇਈ ਜਾਂਦੀ ਆ ਉੱਥੇ ਬੈਠੀ, ਪਤਾ ਨਹੀਂ ਕੀ ਸਿਖਾਈ ਜਾਂਦੀ ਆ ਉਹਨੂੰ ਹੌਲੀ ਹੌਲੀ।
ਕੋਈ ਗੱਲ ਨਹੀਂ, ਤੇਰਾ ਤੇਰਾ ਰਿਸ਼ਤਾ ਨਾ ਤੇਰੀ ਭਾਬੀ ਦੇ ਪੇਕਿਆਂ 'ਚ ਹੋ ਜੇ, ਫਿਰ ਤੇਰੀ ਭਾਬੀ ਦੇ ਦੋਵੇਂ ਬਦਲੇ ਮੈਂ ਲਊਂ।
ਜਦੋਂ ਉਹ ਬਦਲੇ ਲੈਂਗੇ ਉਦੋਂ ਲਏਂਗੀ, ਪਰ ਹੁਣ ਮੈਂ ਕੀ ਕਰਾਂ? ਚੱਲ ਹੁਣ ਐਂ ਕਰ ਫਿਰ, ਉਹ ਮੇਰੀ ਮੈਡਮ ਨੂੰ ਫੋਨ ਕਰਕੇ ਕਹਿ ਦੇ ਵੀ ਮੈਂ ਤਾਂ ਬਿਮਾਰ ਸੀ, ਤਾਂ ਕਰਕੇ ਅਸਾਈਨਮੈਂਟ ਨਹੀਂ ਤਿਆਰ ਹੋਈ ਮੇਰੇ ਤੋਂ।
ਲੈ ਕਹਿੰਦੀ ਅਸਾਈਨਮੈਂਟ ਨਹੀਂ ਤਿਆਰ ਹੋਏ। ਮੈਨੂੰ ਐਂ ਦੱਸ, ਉਹ ਤੇਰੀ ਭਾਬੀ ਕੀ ਕਰਦੀ ਹੈ? ਉਹ ਵਿਹਲੀ ਹੋਈ ਹੈ, ਸਾਡੇ ਫੋਨ ਤੇ ਮਾਰੀ ਨੇ ਮੱਥਾ ਤੇਰੇ ਬਾਈ ਨਾਲ ਹੈ। ਉਹਨੂੰ ਕਹੇ ਉਹ ਬਣਾ ਕੇ ਦੇਊਗੀ।
ਚੱਲ ਠੀਕ ਹੈ, ਕਹਿ ਦਿੰਨੀ ਆ ਉਹਨੂੰ, ਬਣਾ ਤਾਂ ਦੇਊਗੀ, ਪਰ ਸਿਮਰਨ ਵਰਗੀ ਵਧੀਆ ਨਹੀਂ ਬਣਾ ਸਕਦੀ।
ਨਾਲੇ ਗੁੱਸਾ ਤਾਂ ਮੈਨੂੰ ਸਿਮਰਨ ਤੇ ਕਿਸੇ ਹੋਰ ਗੱਲ ਦਾ ਸੀ, ਰੋਟੀ ਦਾ ਤਾਂ ਮੈਂ ਬਹਾਨਾ ਲਿੱਤਾ ਸੀ।
ਬਹਾਨਾ ਬਣਾਇਆ ਨਾ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਸੀ, ਬਾਜ਼ਾਰ ਦੇ ਵਿੱਚ ਮੈਂ ਥੋੜਾ ਜਿਹਾ ਸਮਾਨ ਫੜਾਤਾ, ਦੋ ਲਿਫਾਫੇ ਸਾਰੇ ਚੱਕਰ ਖਾ ਖਾ ਕੇ ਡਿੱਗੇ, ਮੂਹਰੇ Gagu ਆ ਗਿਆ, ਉਹਦੀ ਬੋਚੀ ਇਹਨੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਦੀ ਬਾਜ਼ਾਰ ਦੇ ਵਿਚਾਲੇ।
ਜਾਣ ਜਾਣ ਕੇ ਕਰਦੀ ਐ, ਕੋਈ ਇਹਨੂੰ ਚੱਕਰ ਨਹੀਂ ਤੀ ਆਉਂਦੇ, ਕੁਛ ਨਹੀਂ ਸੀ ਹੁੰਦਾ। ਨੰਬਰ ਬਣਾਉਂਦੀ ਆ ਉਹਦੇ ਮੂਹਰੇ ਡਿੱਗ ਡਿੱਗ ਕੇ ਵੀ ਹਾਂ ਪਤਾ ਨਹੀਂ ਮੈਂ ਕਿੰਨੀ ਕੁ ਚੰਗੀ ਆ।
ਆਹੋ, ਇਹਨੂੰ ਪਤਾ ਹੈ ਵੀ Gagu ਪੈਸੇ ਲੈਣੇ।
ਪੈਸੇ ਵਾਲਾ ਫਿਰ ਕੀ ਹੈ, ਵਿਆਹ ਤਾਂ ਮੇਰੇ ਨਾਲ ਹੀ ਹੋਊ ਉਹਦਾ। ਇਹ ਮੈਨੂੰ ਲੱਗਦਾ ਡੋਰੇ ਪਾਉਂਦੀ ਫਿਰਦੀ ਆ ਇਹ ਉਹਦੇ ਤੇ। ਤੂੰ ਮਾੜਾ ਜਿਹਾ ਇਹਨੂੰ ਕਾਬੂ ਕਰਕੇ ਰੱਖ।
ਨਹੀਂ, ਮੈਂ ਤਾਂ ਬਥੇਰੀ ਕਾਬੂ ਕਰਕੇ ਰੱਖਦੀ ਆ, ਫਿਰ ਵੀ ਤੈਨੂੰ ਪਤਾ ਹੀ ਹੈ, ਪਤਾ ਨਹੀਂ ਕਿੱਥੋਂ ਇਹਦੇ ਮੋਰ ਵਰਗੇ ਕੰਨ ਨੇ ਗੱਲਾਂ ਸੁਣ ਲੈਂਦੀ ਹੈ, ਆਪਦੀ ਮਰਜ਼ੀ ਫਿਰ ਵੀ ਚਲਾ ਜਾਂਦੀ ਹੈ।
ਪਹਿਲਾਂ ਤਾਂ ਮਰਜ਼ੀ ਚਲਾਉਣ ਸਿੱਖੀ ਸੀਗੀ, ਹੁਣ ਜ਼ਬਾਨ ਚਲਾਉਣਾ ਵੀ ਸਿੱਖ ਗਈ।
ਨਹੀਂ, ਜ਼ਬਾਨ ਤਾਂ ਮੇਰੀ ਕੈਂਚੀ ਨਾਲ ਲੈ ਕੇ ਕੱਟ ਦਊ, ਜ਼ਬਾਨ ਨਹੀਂ ਚਲਾਉਣ ਦਿੰਦੀ, ਜਿਵੇਂ ਪਰਿੰਦੇ ਦੇ ਫਰ ਕੱਟੀ ਦੇ ਹੁੰਦੇ ਨੇ। ਥੋੜਾ ਚਿਰ ਹੀ ਚਲਾਊਗੀ ਜ਼ਬਾਨ ਇਹ, ਜ਼ਿਆਦੇ ਚਿਰ ਨਹੀਂ ਚਲਾ ਸਕਦੀ।
ਚਲੋ ਉਹ ਤਾਂ ਠੀਕ ਹੈ, ਹੁਣ ਮੈਂ ਕੀ ਕਰਾਂ ਅਸਾਈਨਮੈਂਟ ਦਾ? ਚੱਲ ਕਹਿਨੀ ਆ।
ਜਾ ਭੱਜ ਜਾ, ਉਹਨੂੰ ਕਹਿ ਦੇ ਬਣਾ ਲੂਗੀ।
ਕਹਿਨੀ।
ਜ਼ਬਾਨ ਚਲਾਉਂਦੀ ਐ, ਜ਼ਬਾਨ ਚਲਾਊਗੀ ਉਹ ਵੀ ਸੀਬੋ ਦੇ ਮੂਹਰੇ ਹੈ। ਦੇਖੀ ਤਾਂ ਸਹੀ ਮੈਂ ਕੀ ਕਰਦੀ ਆ ਇਹਦੇ ਨਾਲ।
ਚੱਲ, ਉਹ ਤਾਂ ਸੁੱਕੀ ਪਈ।
ਭੂਆ।
ਵੇ ਆ ਜਾ ਪੁੱਤ।
ਹਾਂ ਸੀ।
ਆ ਜਾ।
ਭੂਆ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰ ਪੁੱਤ।
ਉਹ ਤਾਂ ਮੈਂ ਐਂ ਕਹਿੰਦਾ ਸੀ ਭੂਆ।
ਹਾਂ।
ਮੈਂ ਨਾ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦਾ।
ਅੱਛਾ, ਵੇ ਮੈਂ ਹੋਰ ਕੀ ਚਾਹੁੰਦੀ ਆ, ਆ ਤਾਂ ਸ਼ੁਕਰ ਹੈ ਪੁੱਤ। ਫਿਰ ਮੈਂ ਕਰਾਂ Gagan ਕਾ ਵਾਸਤੇ ਗੱਲ?
ਭੂਆ, Gagan ਵਾਸਤੇ ਨਹੀਂ, ਸਿਮਰਨ।
ਹਾਏ ਮੈਂ ਮਰ ਜਾ, ਵੇ ਮੈਂ ਰਾਤ ਤੇਰੇ ਨਾਲ ਕਿੰਨਾ ਮੱਥਾ ਮਾਰਿਆ ਤੀ, ਤੇਰੇ ਤੇ ਇਸ ਗੱਲ ਦਾ ਭੋਰਾ ਵੀ ਅਸਰ ਨਹੀਂ ਪੈਂਦਾ। ਜਹੀ ਜੀ ਤੇਰੇ ਨਾਲ ਗੱਲ ਕਰ ਲਈ, ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਜਹੀ ਜੀ ਕੰਧ ਨਾਲ ਕਰ ਲਈ, ਪੱਥਰ ਤੇ ਬੂੰਦ ਪਈ ਨਾ ਪਈ।
ਭੂਆ, ਮੇਰੀ ਇੱਕ ਗੱਲ ਸੁਣ ਲਾ, ਵਿਆਹ ਤਾਂ ਨਾ ਮੈਂ ਸਿਮਰਨ ਨਾਲ ਹੀ ਕਰਾਉਂਗਾ।
ਅੱਛਾ, ਫਿਰ ਮੰਨਦਾ ਨਹੀਂ ਤੂੰ, ਮੇਰੀ ਵੀ ਅੜੀ ਐ। ਮੈਂ ਉਸ ਕੁੜੀ ਨੂੰ ਨਾ ਇਸ ਘਰ 'ਚ ਪੈਰ ਪਾਉਣ ਨਹੀਂ ਦਿੰਦੀ। ਜੇ ਇਸ ਘਰ 'ਚ ਉਹ ਕੁੜੀ ਆਊ, ਮੈਂ ਇਸ ਘਰ 'ਚ ਕਦੇ ਵੀ ਨਹੀਂ ਰਹਿੰਦੀ।
ਦੇਖ ਭੂਆ, ਉਹ ਤੇਰੀ ਮਰਜ਼ੀ ਹੈ। ਤੂੰ ਬਸ ਮੈਨੂੰ ਐਂ ਦੱਸ ਕਿ ਤੂੰ ਉਹਨਾਂ ਨਾਲ ਗੱਲ ਕਰਨੀ ਹੈ ਜਾਂ ਮੈਂ ਆਪਣੇ ਨਾਨਕਿਆਂ ਨੂੰ ਕਹਾਂ ਕਿ ਫਿਰ ਉਹ ਗੱਲ ਕਰਨਗੇ।
ਅੱਛਾ, ਪਾਲ ਪਲੋਸ ਕੇ ਐਡਾ ਭੂਆ ਨੇ ਕਰਤਾ, ਜਦੋਂ ਰਿਸ਼ਤਾ ਲੈਣਾ ਹੈ ਤਾਂ ਫਿਰ ਉਦੋਂ ਨਾਨਕਿਆਂ ਨਾਲ ਗੱਲ ਕਰੇਗਾ ਹੈ। ਬਸ ਇੰਨੀ ਤੇ ਇੱਜ਼ਤ ਇਸ ਘਰ 'ਚ ਮੇਰੀ, ਵੇ ਮੈਂ ਵੀ ਇਸ ਘਰ ਦੀ ਜੰਮੀ ਜਾਈ ਐ। ਬਸ ਕਰਤੀ ਪਿੱਛੇ ਇੱਕੋ ਬਗਾਨੀ ਕੁੜੀ ਦੇ ਪਿੱਛੇ। ਮੇਰੀ ਵੀ ਗੱਲ ਸੁਣ ਲੈ ਇੱਕ Gagu, ਕੰਨ ਖੋਲ ਕੇ, ਮੈਂ ਇਸ ਘਰ 'ਚ ਉਹ ਕੁੜੀ ਨੂੰ ਕਦੇ ਵੀ ਪੈਰ ਨਹੀਂ ਪਾਉਣ ਦਿੰਦੀ।